ਆ ਦੇਖੋ ਅੰਬੇਦਕਰ ਹੌਸਟਲ ਦੀ ਮੈਸ ਦਾ ਇਹ ਹਾਲ ਆ ਖਾਣੇ ਦੇ ਵਿੱਚੋਂ ਸੁੰਡ ਨਿਕਲ ਰਿਹਾ ਹੁਣ ਕੁੜੀਆਂ ਕੀ ਕਰਨ ਫਿਰ ਭਾਗ ਜਿੰਦਾਬਾਦ ਕਿਹ ਚਲਾਵਾਗੇ ਕੁਰਸੀ ਤੋਂ ਕਦੇ ਨਹੀਂ ਦੇਰਕੀ ਤੋਂ ਕਿਹ ਚਲਾਵਾਗੇ ਕੁਰਸੀ ਤੋਂ ਮੇਰਾ ਨਾ ਦਿਲ ਫਰੀਤ ਸਰ ਸਾਨੂੰ ਪਿਛਲੇ ਲੰਬੇ ਸਮੇਂ ਤੋਂ ਹੋਸਟਲ ਸੰਬੰਧੀ ਬਹੁਤ ਸਾਰੀਆਂ ਦਿੱਕਤਾਂ ਆ ਰਹੀਆਂ ਸੀਗੀਆਂ ਜਿਵੇਂ ਇਸ ਵਾਰ ਇਹਨਾਂ ਨੇ ਕੀਤਾ 27 ਰੁਪਏ ਤੋਂ 32 ਰੁਪਏ ਸਿੱਧਾ 5 ਰੁਪਏ ਮੈਸ ਦੀ ਜਿਹੜੀ ਡਾਈਟ ਆ ਉਹਦੇ ਰੇਟ ਚ ਵਾਧਾ ਕਰਤਾ ਇਹਦਾ ਕੋਈ ਨੋਟਿਸ ਨਹੀਂ ਆਇਆ ਬਿਲਕੁਲ ਕਿਸੇ ਸਟੂਡੈਂਟ ਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਸੀ ਇਹ ਤੁਸੀਂ ਦੇਖੀਏ ਪਹਿਲਾਂ ਤਾਂ 27 ਰੁਪਏ 'ਚ ਰੋਟੀ ਹੈ ਕਹਿੰਦੇ ਵੀ 32 ਰੁਪਏ ਕਰਕੇ ਅਸੀਂ ਕੁਆਲਿਟੀ ਵਧਾਵਾਂਗੇ ਮਤਲਬ ਇਹਦਾ ਮਤਲਬ ਕੀ ਹੈ ਇਹਦਾ ਮਤਲਬ ਹੈ ਵੀ 27 ਰੁਪਏ 'ਚ ਪਹਿਲਾਂ ਹੀ ਕੁਆਲਿਟੀ ਨਹੀਂ ਸੀ ਦੇ ਰਹੇ ਆ ਆਪ ਮੰਨ ਰਹੇ ਆ ਦੂਜੀ ਗੱਲ ਜਿਹੜੀ 5 ਰੁਪਏ ਇਹਨਾਂ ਨੇ ਵਿਦਿਆਰਥੀਆਂ ਲਈ ਤਾਂ ਫੀਸਾਂ ਵੀ ਮਹਿੰਗੀਆਂ ਹੋ ਰਹੀਆਂ ਉਹਨਾਂ ਦੇ ਹੋਰ ਖਰਚੇ ਵੀ ਵੱਧ ਰਹੇ ਆ ਇਹਦਾ ਕੰਪਨਸੇਸ਼ਨ ਸਰਕਾਰਾਂ ਕਰਨ ਇਹਦਾ ਕੰਪਨਸੇਸ਼ਨ ਯੂਨੀਵਰਸਿਟੀ ਪਰਿਸ਼ਾਦਨ ਕਰੇ ਵਿਦਿਆਰਥੀ ਦਾ ਕੰਪਨਸੇਸ਼ਨ ਕਿਉਂ ਕਰਨ ਇਹਦੇ ਚ ਇਹ ਗੱਲ ਵੀ ਆ ਅੱਜ ਵੀ ਬਹੁਤ ਸਾਰੇ ਵਿਦਿਆਰਥੀ ਉਹ ਆ ਜਿਨ੍ਹਾਂ ਨੂੰ ਨਿੱਜੀ ਤੌਰ ਤੇ ਸੀ ਜਾਣਦੇ ਆ ਜਿਹੜੇ ਇੱਕ ਸਮਾਂ ਰੋਟੀ ਵੀ ਨਹੀਂ ਖਾਂਦੇਗੇ ਕਿਉਂਕਿ ਡਾਈਟ ਲਗਾਤਾਰ ਮਹਿੰਗੀ ਹੋ ਰਹੀ ਆ 35 ਰੁਪਏ ਇੱਕ ਸਮਾਂ ਰੋਟੀ ਖਾ ਕੇ ਪੂਰਾ ਨਹੀਂ ਪੈਂਦਾ ਅਸੀਂ ਵੀ ਜਾਣਦੇ ਆ ਇੰਨੀ ਮਹਿੰਗਾਈ ਦਾ ਸਮਾਂਗਾ ਇਹ ਤੋਂ ਬਿਨਾ ਵੀ ਸਾਡੇ ਹੋਸਟਲ ਦੀਆਂ ਬਹੁਤ ਸਾਰੀਆਂ ਦਿੱਕਤਾਂ ਜਿਵੇਂ ਅਸੀਂ ਦੇਖ ਲਈਏ ਵੀ ਜਿਹੜੇ ਕਮਰੇ ਆ ਉਹਦੇ 'ਚ ਅਸੀਂ 2-2 ਬਿਲਕੁਲ ਓਕੇ ਅਡਜਸਟ ਕਰਦੇ ਆ ਜਦੋਂ ਸਾਡੇ ਕੋਲ ਇਕੁਅਲ ਮਾਰੀ ਆ ਕਿਉਂਕਿ ਨਵੇਂ ਹੋਸਟਲਾਂ ਦੇ ਉਤਾਰੀ ਵਾਲੇ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈਗਾ ਗ੍ਰਾਂਟ ਆਉਂਦੀ ਆ ਗ੍ਰਾਂਟ ਮੁਰਝ ਜਾਂਦੀ ਆ ਪਰ ਇਹ 'ਚ ਕੋਈ ਕਾਰਵਾਈ ਨਹੀਂ ਕਰਦੇ ਤੇ ਕੁੜੀਆਂ 2-2 ਬੈੱਡ ਤੇ 4-4 ਰਹਿਣ ਲਈ ਮਜਬੂਰ ਕਰ ਰਿਹਾ ਬੈੱਡ ਤੱਕ ਨਹੀਂ ਦਿੰਦੇ ਕੋਈ ਅਲਮਾਰੀ ਨਹੀਂ ਦਿੰਦੇ ਇਹ ਸਾਡਾ ਮਸਲਾ ਹੈਗਾ ਇਹ ਤੋਂ ਬਿਨਾ ਹੋਸਟਲ 'ਚ ਸਫਾਈ ਵਾਸ਼ਰੂਮਾਂ ਦੀ ਲਗਾਤਾਰ ਬਲਾਕੇਜ ਆ ਵਾਸ਼ਬੇਸਿਨ ਲਗਾਤਾਰ ਬਲੌਕ ਹੁੰਦੇ ਆ ਕੱਲ ਡੀਨ ਪਰਸੋ ਡੀਨ ਮੈਮ ਆਉਂਦੇ ਆ ਇਨਸਪੈਕਸ਼ਨ ਲਈ ਇੱਕ ਵਾਸ਼ਰ ਵੇ ਸਾਡੇ ਹੋਸਟਲ ਦਾ ਰੀਡਿੰਗ ਰੂਮ ਆ ਇੰਨੀ ਸਫੋਕੇਸ਼ਨ ਆ ਉੱਥੇ ਉੱਥੇ ਏਸੀ ਦਾ ਕੋਈ ਪ੍ਰਬੰਧ ਨਹੀਂ ਵੈਂਟੀਲੇਸ਼ਨ ਦਾ ਕੋਈ ਪ੍ਰਬੰਧ ਨਹੀਂ 10 ਮਿੰਟ ਖੜ੍ਹਾ ਨਹੀਂ ਜਾਂਦਾ ਉੱਥੇ ਪੜਨਾਂ ਦਾ ਬਹੁਤ ਦੂਰ ਦੀ ਗੱਲ ਆ ਨਾ ਸਾਰੇ ਹੋਸਟਲ 'ਚ ਵਾਈਫਾਈ ਦਾ ਪ੍ਰਬੰਧ ਆ వాటర్ কুলਰ ਆ 650 ਦੀ ਕੈਪੈਸਿਟੀ ਆ ਹੋਸਟਲ ਦੀ ਇੱਕ వాటర్ কুলਰ ਆ ਉਹਦੇ 'ਚ ਵੀ ਢੰਗ ਨਾਲ ਪੂਰਾ ਪਾਣੀ ਨਹੀਂ ਆਉਂਦਾ ਅਸੀਂ 1 ਲੀਟਰ ਦੀ ਬੋਤਲ ਭਰਨੀ ਹੋਵੇ ਅੱਧਾ ਅੱਧਾ ਘੰਟਾ ਸਾਨੂੰ ਉੱਥੇ ਲੱਗ ਜਾਂਦਾ ਇਹ ਸਾਰੇ ਮਸਲੇ ਤੇ ਅਸੀਂ ਦੋ ਦਿਨਾਂ ਤੋਂ ਪਿੱਛਾ ਚਿੱਕਾ ਸੰਘਰਸ਼ ਵਿੱਢਿਆ ਹੋਇਆ ਸੀ ਪਹਿਲਾਂ ਅਸੀਂ ਵਾਰਡਨ मैम ਦਾ ਘਰ ਘੇਰਦੇ ਆ ਉੱਥੇ ਅਸੀਂ ਉਹਨਾਂ ਤੋਂ ਸਵਾਲ ਕਰਦੇ ਆ ਉੱਥੇ ਸਾਨੂੰ ਇੱਕ ਦਿਨ ਦਾ ਸਮਾਂ ਦਿੰਦੇ ਆ ਵਰਕਿੰਗ ਆਰ 5 ਘੰਟੇ ਤੱਕ ਅਸੀਂ ਉਹਨਾਂ ਦਾ ਕੁਰੀ ਕਰਦੇ ਆ ਵੀ ਕੋਈ ਕੰਮ ਹੋਊਗਾ ਹੋਊਗਾ ਵਿਦਿਆਰਥੀਆਂ ਦੇ ਦਬਾਅ ਸਦਕਾ ਜਦੋਂ ਅਸੀਂ 1 ਵਜੇ ਦੀ ਕਾਲ ਦੇ ਦਿੰਦੇ ਆ ਵੀ 7 ਵਜੇ ਅਸੀਂ ਮਾਰਚ ਕਰਾਂਗੇ ਉਦੋਂ ਬਾਅਦ ਇਹ ਪ੍ਰਸ਼ਾਸਨ ਜਿਹੜਾ ਹਰਕਤ ਆਉਂਦਾ ਮੀਟਿੰਗਾਂ ਕਰਦਾ ਸਫਾਈਆਂ ਹੋਈਆਂ ਸ਼ੁਰੂ ਹੁੰਦੀਆਂ ਪਰ ਪੱਕਾ ਪ੍ਰਬੰਧ ਕੋਈ ਵੀ ਨਹੀਂ ਕਰਦਾ ਇਸ ਲਈ ਵਿਦਿਆਰਥੀ ਰੋਜ਼ ਆ ਕੇ ਕੱਲ੍ਹ ਸ਼ਾਮ ਨੂੰ ਮਾਰਚ ਕਰਦੇ ਆ ਫਿਰ ਮਾਰਚ ਹੁੰਦਾ ਉੱਥੇ ਵੀ ਸਾਨੂੰ ਅਥਾਰਟੀ ਮਿਲਦੀ ਨਹੀਂ ਅਸੀਂ ਉਦੋਂ ਬਾਅਦ ਵਾਪਸ ਆਉਂਨੇ ਆ ਅੱ ਇਹਨਾਂ ਨੂੰ ਸਵਾਲ ਕਰਨ ਆਏ ਸੀ ਮਿਲਣ ਆਏ ਸੀਗੇ ਉੱਤੋਂ ਜਿਹੜਾ ਪ੍ਰਸ਼ਾਸਨ ਦਾ ਰਵਈਆ ਇੰਨਾ ਬੁਰਾ ਸੀਗਾ ਸਵੇਰ ਤੋਂ ਲੈ ਕੇ ਹੁਣ ਤੱਕ ਸਾਨੂੰ ਹੁਣ ਮਿਲਿਆ ਇਹ ਉੱਤੋਂ ਸਾਡੇ ਨਾਰਿਆਂ ਅਸੀਂ ਸਾਡਾ ਵਿਦਿਆਰਥੀਆਂ ਦਾ ਰੋ ਹੈ ਇਹ ਗੁੱਸਾ ਨਾਰਿਆਂ ਦੇ ਰੂਪ ਜਿਹੜਾ ਅਸੀਂ ਪ੍ਰਗਟ ਕਰਦੇ ਆ ਜਿਹੜਾ ਕੱਲ ਵੀ ਇਹਨਾਂ ਨੇ ਉੱਥੇ ਇਨਸਪੈਕਸ਼ਨ ਵੇਲੇ ਵੀ ਕਿਹਾ ਵੀ ਨਾਰਿਆਂ ਨੂੰ ਸਿੱਧਾ ਇਹਨਾਂ ਨੇ ਬਕਵਾਸ ਕਿਹਾ ਨਾਰੇ ਲਾਉਣਾ ਸਾਡਾ ਜਮਹੂਰੀ ਹੱਕ ਹੈਗਾ ਅਸੀਂ ਜਿੱਥੇ ਸਾਡਾ ਮਸਲਾ ਸੀ ਉੱਥੇ ਬੋਲਾਂਗੇ ਅਸੀਂ ਉੱਥੇ ਨਾਰੇ ਮਾਰਾਂਗੇ ਪਰ ਇਹ ਇਹਨਾਂ ਨੂੰ ਇਹ ਬਕਵਾਸ ਲੱਗਦੀ ਆ ਅੱਜ ਵੀ ਨਾਰਿਆਂ ਤੋਂ ਭੱਜੇ ਆ ਇੱਥੋਂ ਆਫਿਸ ਤੋਂ ਇਹ ਭੱਜੇ ਆ ਉਥੇ ਗਰਾਊਂਡ ਤੱਕ ਜਾਂਦੇ ਆ ਵਿਦਿਆਰਥੀ ਘੇਰ ਕੇ ਵਾਪਸ ਲੈ ਕੇ ਆਉਂਦੇ ਆ ਤੇ ਹਲੇ ਤੱਕ ਸਾਡਾ ਜਿਹੜਾ ਮਸਲਾ ਇਹ ਅਸੀਂ ਟੈਂਡਰ ਇਥੋਂ ਕੈਨਸਲ ਲੈਣਾ ਕਹਿਤਾ ਹੈਗਾ ਉਦੋਂ ਬਿਨਾ ਮੈਸ ਡਾਈਟ ਅਸੀਂ 27 ਰੁਪਏ ਸਾਡੀ ਮੰਗ ਅਕਿ ਹੋਵੇ ਜਿਹੜੇ ਬਾਕੀ ਸਾਰੇ ਮਸਲੇ ਆ ਉਹ ਵੀ ਸਾਡੇ ਮਸਲੇ ਜੇ ਤੁਰੰਤ ਹੱਲ ਕੀਤੇ ਜਾਣ ਜੇ ਨਹੀਂ ਹੁੰਦਾ ਤਾਂ ਵਿਦਿਆਰਥੀ ਇਦੋਂ ਬਾਅਦ ਦੂਜੇ ਹੌਟਲਾਂ 'ਚ ਵੀ ਕਿਉਂਕਿ ਸਾਰੇ ਸੇਮ ਮਸਲੇ ਆ ਅਸੀਂ ਸਾਰੇ ਦੂਜੇ ਹੌਟਲਾਂ ਤੋਂ ਵੀ ਇਕੱਠੇ ਹੋ ਕੇ ਟਿੱਕਾ ਸੰਘਰਸ਼ ਕਰਾਂਗੇ ਨਹੀਂ ਵੀ ਟੂ ਰਿਜ਼ੋਲਵ ਦ ਇਸ਼ੂਜ਼ ਦੈਟਸ ਆਲ ਅਥਾਰਟੀ ਸਾਰੀਆਂ ਬੈਠੀਆਂ ਤੁਹਾਡੇ ਸਾਹਮਣੇ ਸਾਰੀ ਬੈਠੋ ਨਹੀਂ ਬਲਕਿ ਮੈਂ ਬਾਈਟ ਦੇਣਾ ਹੀ ਨਹੀਂ ਚਾਹਦੀ ਬਿਕੋਜ਼ ਯੂ ਟ੍ਰਾਈਡ ਤੁਸੀਂ ਬੱਚਿਆਂ ਦੇ ਇਸ਼ੂ ਤੇ ਬੋਲਣਾ ਨਹੀਂ ਚਾਹਦੇ ਤੁਸੀਂ ਕੋਈ ਕੁਐਸਚਨ ਪੁੱਛੋਗੇ ਤਾਂ ਦੱਸਾਂ ਨਹੀਂ ਪੁੱਛਿਆ ਥੋੜਾ ਨਾਮ ਪੁੱਛਿਆ ਥੋੜਾ ਨਾਮ ਨਹੀਂ ਦੱਸ ਸਕਦੇ ਜੀ ਇਫ ਯੂ ਹੈਵ ਕਮ ਇਫ ਯੂ ਹੈਵ ਕਮ ਨਾਮ ਨਹੀਂ ਦੱਸ ਸਕਦੇ ਮੈਂ ਪੁੱਛ ਰਿਹਾ ਨਹੀਂ ਬੇਸਿਕਲੀ at the moment i am not in a position to comment because i'm trying to resolve this i would definitely In what capacity I have we come to ask you, That is an issue. I would not like to comment on anything. Not at all. Because, a because a a we are trying We are holding a meeting for that reason. We are doing that. Because That is also an issue because I have just taken the charge in the last 10 days. I came on 18th. कुछ है बहुत ही नहीं है बट वट एवर इज देयर वी ट्राइंग टू लुक इन टू इट आई एम ट्राइंगस कमेंट नहीं कर पाऊंगी प्लीजी प्लीज डू नॉट आई विबल टू कमेंटलेट इज द रीजन मैटिंग I will not like to say anything until I am able to resolve it. Yes, yes. Sir. We, I visited the hostel day before also, but I would not to, like to quit. Even our madam had visited the hostel in academic, but we are trying to resolve the issue also. No, we can't, I cannot say at the moment because something else is also coming up in this that it is not from the mess alone. It has to be something else. It's, there is something behind it. So at the moment, I will yeah, not like it. Uh, obviously, uh, that has to be seen because I just took the charge in the last 10 days and why these things were not resolved earlier has to be seen. Uh -huh. I have been to the I visited number of all the hostels dead for hostels. They're saying yeah, the ਸਾਰੇ ਬੱਚੇ ਕਹਿ ਰਹੇ ਆ ਜੀ ਖਾਣੇ ਦੀ ਸਮੱਸਿਆ ਹੈ ਲੇਕਿਨ ਉਸ ਦੇ ਬਾਰੇ ਆਲਰੇਡੀ ਵਰਕਆਊਟ ਹੋ ਰਿਹਾ ਸੀਗਾ ਔਰ ਉਸ ਵਰਕਆਊਟ ਦੇ ਵਿੱਚ ਇਸ ਇਹ ਇਸ਼ੂ ਸੀਗਾ ਔਰ ਉਸ ਇਸ਼ੂ ਨੂੰ ਅਸੀਂ ਰਿਸੋਲਵ ਕਰ ਰਹੇ ਸੀ ਤੇ ਅੱਜ ਇਹ ਗੱਲ ਸਾਹਮਣੇ ਆ ਬੱਚੇ ਕਹਿ ਰਹੇ ਕਿ ਡੀਮੈਮ ਨੂੰ ਮਿਲਦੇ ਆ ਪਰ ਜਿੰਨਾ ਵਾਪੇ ਚੇਅਰ ਛੱਡ ਕੇ ਦੂਜੀ ਜਗ੍ਹਾ ਚਲੇ ਜਾਂਦੇ ਆ ਅਸੀਂ ਉਹਨਾਂ ਦੇ ਪਿੱਛੇ ਇਹ ਬਿਲਕੁਲ ਗਲਤ ਹੈ ਇਹ ਦੇਖੋ ਉਹ ਅਗਰ ਨਾਰੇਬਾਜੀ ਕਰ ਰਹੇ ਕਿ ਸਾਡਾ ਜੁਣੇ ਦਾ ਹੱਕ ਹੈ ਤੇ ਉਸ ਨੂੰ ਕਹਿੰਦੇ ਆ I will not I will not comment at all because I went to see the hostel